ਓਏ, ਮੇਰੇ ਸਿੱਧੀ ਤਰ੍ਹਾਂ ਪੈਸੇ ਦੇਣੇ ਤੇ ਦੂਜੀ ਤਰ੍ਹਾਂ?
ਸਰਪੰਚਾ, ਦੂਜੀ ਤਰ੍ਹਾਂ ਕਿੱਦਾਂ?
ਦੂਜੀ ਤਰ੍ਹਾਂ ਉਦਾਂ ਹੀ, ਤੇਰੇ ਵਰਗੇ ਥਾਣੇ ਜਾ ਕੇ ਕਹਿੰਦੇ ਹੁੰਦੇ ਆ, ਹਾਏ ਮੈਨੂੰ ਕੁੱਟਿਆ ਵਾ, ਹਾਏ ਮੈਨੂੰ ਮਾਰਿਆ, ਹਾਏ ਮੰਮੀ, ਹਾਏ।
ਉਹ ਦੇ ਦੂਗਾ ਪੈਸੇ ਮੇਰਾ ਪਾਪਾ, ਅਸੀਂ ਪਿੰਡੋਂ ਉੱਡ ਚੱਲੇ ਆ।
ਪਿੰਡੋਂ ਨਹੀਂ ਜੇ ਉੜਦੇ, ਜੇ ਨਾ ਨਾ ਦਿੱਤੇ ਪੈਸੇ, ਪਿਓ ਪੁੱਤਾਂ ਨੂੰ ਦੁਨੀਆ ਦੇ ਉਡਾ ਦੂੰਗਾ ਜੇ।
ਉਹ ਸਰਪੰਚਾ, ਡਰਾਈ ਨਾ ਜਾ, ਤੇਰੇ ਵਰਗੇ ਤੇ ਇਦਾਂ ਗੈਪ ਹੁੰਦੇ ਆ ਜਿੱਦਾਂ ਤਾੜੀ ਮਾਰਿਆ ਘੁੱਗੀ ਉੱਡਦੀ ਆ।
ਡਾਵਾਂ ਤੇਰੀ ਘੁੱਗੀ, ਡਾਵਾਂ?
ਓ ਓ ਓ ਸਰਪੰਚਾ, ਕੀ ਗੱਲ ਆ, ਬੰਦਾ ਮਾਰਨਾ ਈ ਓ?
ਬੰਦਾ ਮਾਰਨਾ ਪੈਣਾ ਜਦੋਂ ਕਿਸੇ ਦੇ ਪੈਸੇ ਨਹੀਂ ਦੇਣੇ।
ਓਏ ਆ ਗੰਡੋਆ ਜਿਹਾ ਮਾਰ ਕੇ ਕਿਉਂ ਆਪਣੇ ਖੂਨ ਨਾਲ ਹੱਥ ਰੰਗਣ ਡਿਆ ਤੂੰ? ਮੈਂ ਦਵਾ ਦੂੰ ਤੇਰੇ ਪੈਸੇ। ਜਾ ਮੇਰਾ ਪੁੱਤ, ਘਰੇ ਜਾ। ਇੱਧਰ ਆ, ਉੱਤਰ ਥੱਲੇ। ਅੱਛਾ, ਮਤਲਬ ਗੱਜਣ ਤੈਨੂੰ ਠੇਕੇ ਦੇ ਪੈਸੇ ਦੇਣ ਤੋਂ ਕਲਪਾਉਣ ਡਿਆ ਵਾ। ਸਰਪੰਚਾ, ਇਦਾਂ ਤੈਨੂੰ ਪੈਸੇ ਮਿਲਣੇ ਵੀ ਨਹੀਂ।
ਫਿਰ ਕਿੱਦਾਂ ਮਿਲਣੇ ਆ?
ਉਹ ਤੂੰ ਸਿੱਧਾ ਜਾ ਕੇ ਉਹਦੇ ਘਰੇ ਵੱਜ, ਮਾਰ ਦੇ ਲਲਕਾਰਾ।
ਮੈਂ ਤੇ ਕਲਕਾਰਾ ਮਾਰ ਦੂੰਗਾ, ਤੂੰ ਦੱਸ ਕਿਹੜੇ ਸੁਰਾਗ ਲੱਭ ਕੇ ਆਇਆ?
ਉਹ ਡੱਡੂ ਦੀ ਘਰ ਦੀ ਨਹੀਂ ਸੀ ਲੱਭਦੀ, ਉਹਨੂੰ ਸੱਪ ਤੇ ਸ਼ੱਕ ਸੀ ਤੇ ਡੱਡੂ ਸੱਪ ਨੂੰ ਰੁੱਡ 'ਚ ਨਹੀਂ ਸੀ ਵੜਨ ਦਿੰਦਾ। ਇਹ ਕੇਸ ਆਇਆ ਫਿਰ ਮੇਰੇ ਕੋ। ਮੈਂ ਜਾ ਕੇ ਜਦੋਂ ਸਾਰੇ ਸਬੂਤ ਲੱਭੇ ਨਾ, ਫਿਰ ਪਤਾ ਲੱਗਾ ਡੱਡੀ ਨੂੰ ਤੇ ਬੰਗਲਾ ਖਾ ਗਿਆ ਸੀ।
ਜੀਓ ਚਾਂਚਲਾ, ਤੂੰ ਬਣੇਗਾ CID ਵਾਲਾ।
Thank you sarpanch ਸਾਹਿਬ।
ਸਰਪੰਚਾ, ਦੌੜ ਦੂੜ ਲਾ ਲਿਆ ਕਰ, ਆ ਗੋਗੜ ਪਈ ਜਾਂਦੀ ਆ, ਲੱਗਦਾ ਗਰਾਂਟਾਂ ਜ਼ਿਆਦਾ ਖਾ ਲੀਆਂ। ਸਰਪੰਚ ਲੱਗਦਾ ਜ਼ਿਆਦਾ ਗੁੱਸੇ 'ਚ ਆ, ਐਵੇਂ ਕਿਤੇ ਲੱਤ ਈ ਨਾ ਫੇਰ ਦੇ, ਐਵੇਂ ਪਿੰਡ 'ਚ ਥੂ ਥੂ ਕਰਾਵਾਂਗੇ ਆਪਾਂ। ਚੱਲ ਚੱਲੀਏ।
ਲੋਕਾਂ ਦੀਆਂ ਕੁੜੀਆਂ ਵਿਆਹ ਕਰਾ ਕੇ ਮੁੱਕਰੀ ਜਾਂਦੀਆਂ, ਸਰਕਾਰ ਨੇ ਮਹਿੰਗਾਈ ਕੀਤੀ, ਇਹਨਾਂ ਨੂੰ ਮੇਰੀ ਗੋਗੜ ਦੀ ਪਈ ਆ।
ਪਾਪਾ, ਓ ਪਾਪਾ।
ਕੀ ਪਾਪਾ ਪਾਪਾ ਲਾਈ ਓਏ?
ਉਹ ਤੂੰਬੀ ਸਰਪੰਚ ਨੇ ਬੜੀ ਜਾਨ ਦੁਖੀ ਕੀਤੀ ਓ।
ਕੀ ਤੇਰੀ ਜਾਨ ਦੁਖੀ ਕੀਤੀ ਆ? ਤੇਰੇ ਕੋਲ ਕੋਈ ਮੰਗਦਾ?
ਉਹ ਠੇਕੇ ਤੇ ਪੈਸੇ ਮੰਗਣ ਡਿਆ ਈ ਓ, ਜਿੱਥੇ ਮੈਨੂੰ ਟੱਕਰਦਾ ਮੈਨੂੰ ਮਿਹਣੇ ਮਾਰਦਾ।
ਉਹ ਮਿਹਣੇ ਹੀ ਮਾਰਦਾ ਕਿ ਸੋਨਕ ਨਹੀਂ ਮਾਰਦਾ ਤੈਨੂੰ?
ਉਹ ਪਾਪਾ, ਤੂੰ ਘਸੋਨਾ ਦੀ ਗੱਲ ਕਰਦਾ, ਅੱਜ ਤੇ ਉਹਨੇ ਮੇਰੀ ਧੌਣ ਤੇ ਅੰਗੂਠਾ ਵੀ ਰੱਖਿਆ।
ਹੈਂ, ਉਹਨੇ ਗੱਜਣ ਦੇ ਮੁੰਡੇ ਦੀ ਧੌਣ ਤੇ ਗੂਠਾ ਰੱਖਿਆ ਉਹਨੇ? ਕੋਈ ਨਹੀਂ ਪੁੱਤ, ਜੇ ਉਹਨੇ ਤੇਰੀ ਧੌਣ ਤੇ ਗੂਠਾ ਰੱਖਿਆ ਤਾਂ ਗੱਜਣ ਉਹਦੀ ਧੌਣ ਤੇ ਗੋਡਾ ਰੱਖੂਗਾ।
ਗੋਡੇ ਗੁੱਡੇ ਬਾਅਦ 'ਚ ਰੱਖ ਲਈ, ਪਹਿਲੇ ਉਹਦੀ ਪੈਲੀ ਦਾ ਠੇਕਾ ਦੇ।
ਕੋਈ ਨਹੀਂ, ਦੇਨਾ ਉਹਨੂੰ ਮੈਂ ਠੇਕੇ ਵਾਲੇ ਪੈਸਿਆਂ ਦਾ ਚੈੱਕ। ਆਓ ਸਰਪੰਚ ਸਾਹਿਬ, ਕੀ ਹਾਲ ਜੀ?
ਕੀ ਹਾਲ ਗੱਜਣ ਸਿਆਂ?
ਵਧੀਆ ਵਧੀਆ, ਠੀਕ ਠਾਕ ਜੀ।
ਵੇਚ ਲਿਆ ਝੋਨਾ?
ਹਾਂਜੀ, ਵੇਚ ਲਿਆ ਜੀ, ਵੇਚ ਲਿਆ।
ਹੋਰ ਦੇ ਤੇ ਆੜਤੀਆਂ ਨੇ ਪੈਸੇ?
ਹਾਂਜੀ, ਮਿਲ ਗਏ ਜੀ, ਐਰਕਾ ਟਾਈਮ ਨਾਲ ਮਿਲ ਗਏ ਪੈਸੇ।
ਚਲੋ ਵਧੀਆ। ਮੇਰੇ ਠੇਕੇ ਦੇ ਪੈਸੇ ਕਦੋਂ ਦੇਣੇ ਹੁਣ?
ਦੇ ਦਾਂਗੇ ਸਰਪੰਚ ਸਾਹਿਬ, ਅਸੀਂ ਕਿਹੜਾ ਪਿੰਡ ਛੱਡ ਕੇ ਭੱਜ ਚੱਲੇ ਆਂ।
ਮੇਰੇ ਵੱਲੋਂ ਭਾਵੇਂ ਪਿੰਡ ਸਵੇਰੇ ਛੱਡ ਦੋ, ਮੈਨੂੰ ਮੇਰੇ ਪੈਸੇ ਚਾਹੀਦੇ ਆ।
ਸਰਪੰਚ, ਅਸੀਂ ਕਿਹੜੇ ਤੇਰੇ ਪੈਸੇ ਰੱਖ ਕੇ ਅਚਾਰ ਪਾਉਣਾ ਸੀ? ਉੱਦਾਂ ਤਾਂ ਮਟਰ ਲਾਏ ਸੀ, ਮਟਰ ਦੁਬਾਰਾ ਲਾਉਣੇ ਪੈ ਗਏ ਸਾਨੂੰ, ਉਹ ਤਾਂ ਹੋਏ ਨਹੀਂ ਪਹਿਲਾਂ ਜਿਹੜੇ ਲਾਏ ਸੀ। ਸਰਪੰਚਾ, ਉੱਧਰੋਂ ਆਲੂਆਂ ਦਾ ਬੀਜ ਬੜਾ ਮਹਿੰਗਾ ਮਿਲਿਆ, ਉੱਧਰੋਂ ਸਾਨੂੰ DAP ਵੀ ਬਲੈਕ 'ਚ ਲੈਣੀ ਪਈ ਆ।
ਮੇਰੇ ਵੱਲੋਂ ਭਾਵੇਂ ਆਲੂ ਲਾਓ, ਭਾਵੇਂ ਲਾਓ ਮਟਰ ਤੇ ਭਾਵੇਂ ਲਾਓ ਛੱਲੀਆਂ, ਮੇਰੇ ਪੈਸੇ ਦੇ ਦਿਓ। ਬੰਦੇ ਦਾ ਬਣ ਕੇ ਮੇਰੇ ਪੈਸੇ ਦੇ ਦੇ। ਆ ਟਰੈਕਟਰ ਮਗਰ ਹਲਾਂ ਪਾ ਕੇ ਨਾ ਸਾਰਾ ਥਾਂ ਵਾਹ ਦੂੰਗਾ ਜੀ।
ਸਰਪੰਚਾ, ਪੈਸੇ ਤਾਂ ਤੇਰੇ ਮੈਂ ਹੁਣੇ ਦੇ ਦੇਣੇ ਸੀ, ਪਰ ਮੈਂ ਮੁੰਡੇ ਦੀ ਐਂਟਰੀ ਕਰਾਤੀ ਉਹ ਖੇਡਾਂ 'ਚ।
ਉਹ ਕਿਹੜੀਆਂ ਖੇਡਾਂ? ਇਹਨੇ ਕਿਹੜਾ ਕੰਪੀਟੀਸ਼ਨ ਲੜਨਾ?
ਆਹੋ, ਲੜਨਾ ਕੰਪੀਟੀਸ਼ਨ, ਸਿੰਗਾਪੁਰ ਬਰੈਂਟੇ ਖੇਡਣ ਜਾਣਾ ਮੇਰੇ ਮੁੰਡੇ ਨੇ।
ਸਿੰਗਾਪੁਰ? ਉੱਥੇ ਬਰਾਂਟੇ ਖੇਡ ਕੇ ਕੀ ਮਿਲਣਾ ਇਹਨੂੰ?
ਸਰਪੰਚਾ, ਜੇ ਜਿੱਤ ਗਿਆ ਨਾ, 50 ਲੱਖ ਰੁਪਈਆ ਮਿਲਣਾ ਮੇਰੇ ਮੁੰਡੇ ਨੂੰ।
50 ਲੱਖ? ਸੱਚੀ?
ਆਹੋ, ਪਹਿਲੇ ਨੂੰ 50 ਲੱਖ, ਦੂਜੇ ਨੰਬਰ ਵਾਲੇ ਨੂੰ 35 ਲੱਖ, ਤੀਜੇ ਨੰਬਰ ਵਾਲੇ ਨੂੰ 25 ਲੱਖ ਰੁਪਈਆ ਮਿਲਣਾ।
ਹੈਂ?
ਤੇ ਹੋਰ ਜਿਹੜੇ ਜਿੱਤਣੇ ਆ ਨਾ, ਉਹਨਾਂ ਨੂੰ ਅਮਰੀਕਾ ਵੀ ਲੈ ਕੇ ਜਾਣਾ ਤੇ ਨਾਲੇ ਗੋਰੀਆਂ ਨਾਲ ਡਾਂਸ ਵੀ ਕਰਾਉਣਾ ਹੀ ਉਹਨਾਂ ਨੇ।
ਮੇਮਾ ਨਾਲ ਡਾਂਸ ਕਰਾਉਣਾ ਉਹਨਾਂ ਨੇ ਉੱਥੇ?
ਤੇਰੇ ਵਰਗੇ ਇੱਥੇ ਗੋਹਾ ਸੁੱਟਣ ਵਾਲੀਆਂ ਕੋਲੋਂ ਜੁੱਤੀਆਂ ਤੇ ਗਾਲਾਂ ਖਾਂਦੇ ਆ, ਉਹ ਉੱਥੇ ਨਜ਼ਾਰੇ ਲੈਂਦੇ ਆ। ਉਹ ਤੂੰ ਇੱਥੇ ਖਲੋਤਾ ਕੀ ਕਰਦਾ? ਜਾ ਕੇ ਟਾਹਨੇ ਲਾ, ਪ੍ਰੈਕਟਿਸ ਕਰ।
ਕਿਤੇ ਮੇਰਾ ਮੁੰਡਾ ਹੁੰਦਾ ਨਾ, ਉਹਨੂੰ ਕੰਪੀਟੀਸ਼ਨ 'ਚ ਘੱਲਣਾ ਸੀ।
ਮੁੰਡੇ ਦੀ ਕੀ ਲੋੜ ਸਰਪੰਚਾ, ਜਿਹੜੀ ਮਰਜ਼ੀ ਉਮਰ ਦਾ ਬੰਦਾ ਜਾ ਸਕਦਾ, ਪੈਸੇ ਭਰੋ ਤੇ ਜਾਓ।
ਅੱਛਾ, ਕਿੰਨੀ ਕੁ ਐਂਟਰੀ ਫੀਸ ਲੱਗਦੀ ਆ?
ਸਰਪੰਚਾ, 2 ਲੱਖ ਰੁਪਈਆ ਲੱਗਦਾ ਈ।
ਤੇ ਫਿਰ ਇਦਾਂ ਕਰ, ਮੇਰੇ ਠੇਕੇ ਵਾਲੇ ਪੈਸੇ ਭਰ ਦੇ।
ਠੀਕ ਆ, 70,000 ਰੁਪਈਏ ਨੂੰ ਠੇਕਾ ਤੇ 3 ਕਿੱਲੇ ਪੈਲੀ। ਸਰਪੰਚਾ, ਤੇਰੇ ਠੇਕੇ ਵਾਲੇ ਪੈਸਿਆਂ ਚੋਂ 2 ਲੱਖ ਰੁਪਈਆ ਐਂਟਰੀ ਦੇ ਕੇ 10,000 ਰੁਪਈਆ ਤੈਨੂੰ ਬਚਣਾ ਹੀ, ਉਹ ਮੈਂ ਤੈਨੂੰ ਨਗਦ ਦੇ ਦਿੰਦਾ।
ਨਹੀਂ ਨਹੀਂ ਗੱਜਣਾ, 10,000 ਤੂੰ ਰੱਖ ਲਾ, ਠੇਕਾ ਵੀ ਮਾਫ।
ਉਹ ਸਰਪੰਚਾ, ਮੈਂ ਇਦਾਂ ਕਿੱਦਾਂ ਮੰਨ ਲਾਂ? ਮੈਨੂੰ ਲਿਖ ਕੇ ਦੇ, ਨਾਲੇ ਮੈਨੂੰ WhatsApp ਤੇ ਬੋਲ ਕੇ ਮੈਸੇਜ ਕਰਕੇ ਤੇਰਾ ਠੇਕਾ ਮਾਫ।
ਠੀਕ ਆ।
ਸਰਪੰਚਾ, WhatsApp ਤੇ ਬੋਲ ਕੇ ਮੈਸੇਜ ਵੀ ਕਰ।
ਗੱਜਣਾ, ਤੇਰਾ ਸਾਰਾ ਠੇਕਾ ਮਾਫ। ਗੱਜਣਾ, ਤੇਰਾ ਸਾਰਾ ਠੇਕਾ ਮਾਫ ਹੀ।
ਆ ਲੈ ਸਰਪੰਚਾ, ਫੜ ਪੰਜ ਬਰੰਟੇ ਤੇ ਤੇਰੇ ਵੱਲ ਕੋਚ ਵੀ ਭੇਜ ਦਾਂਗੇ।
ਚੰਗਾ ਫਿਰ, ਮੈਂ ਜਾ ਕੇ ਪ੍ਰੈਕਟਿਸ ਵੀ ਕਰਨੀ ਆ।
ਚੰਗਾ ਫਿਰ ਸਰਪੰਚਾ।
ਬੱਲੇ ਪਾਪਾ, ਬੜੀ ਸਕੀਮ ਲਾਈ ਓ, ਮੈਂ ਤਾਂ ਸੋਚਿਆ ਵੀ ਨਹੀਂ ਸੀ ਇਹ।
ਪੁੱਤ, ਤੂੰ ਤਾਂ ਹਜੇ ਆਪਣੇ ਪਿਓ ਨੂੰ ਜਾਣਦਾ ਨਹੀਂ ਆ। ਗੱਜਣ ਨੇ ਤਾਂ ਵੱਡੇ ਵੱਡੇ ਐਮਐਲਏ ਚਾਰ ਛੱਡੇ ਆ, ਸਰਪੰਚ ਕੀ ਚੀਜ਼ ਆ।
ਕਹਿੰਦੇ ਆ ਸਿਆਣਾ ਕਾਂ ਗੂੰ ਤੇ ਡਿੱਗਦਾ, ਤੇ ਪੈਸੇ ਦਾ ਲਾਲਚ ਚੰਗੇ ਭਲੇ ਸਮਝਦਾਰ ਸਿਆਣੇ ਬੰਦੇ ਨੂੰ ਸ਼ੈਤਾਨ ਬਣਾਉਣ ਨਾਲੋਂ ਅੰਨ੍ਹਾ ਤੇ ਮਾਸੂਮ ਬੱਚਾ ਬਣਾ ਦਿੰਦਾ ਆ। ਸਰਪੰਚ ਵੀ 50 ਲੱਖ ਜਿੱਤਣ ਦਾ ਮਾਰਾ ਹੁਣ ਬਰੰਟੇ ਖੇਡਣ ਲੱਗ ਗਿਆ। ਐਕਸਰਸਾਈਜ਼ ਕਰਦਾ ਫਿਰਦਾ ਵੀ ਸ਼ਾਇਦ ਡੰਡ ਮਾਰ ਕੇ ਬਰੰਟਿਆਂ ਦਾ ਕੰਪੀਟੀਸ਼ਨ ਜਿੱਤ ਲੂੰਗਾ।
ਤੂੰਬੀ ਸਰਪੰਚ ਤੂੰ ਹੀ ਆ?
ਆਹੋ, ਮੈਂ ਹੀ ਆ। ਤੈਨੂੰ ਕੂਣ ਦੀ ਨਹੀਂ ਅਕਲ?
ਮੈਨੂੰ ਗੱਜਣ ਨੇ ਭੇਜਿਆ, ਬਰੰਟਿਆਂ ਦਾ ਕੋਚ ਆ ਮੈਂ।
ਅੱਛਾ ਉਸਤਾਦ ਜੀ, ਤੁਸੀਂ ਜੇ? ਗਲਤੀ ਹੋ ਗਈ ਉਸਤਾਦ ਜੀ।
ਉਹ ਕੋਈ ਨਹੀਂ ਚੇਲਿਆ, ਇੱਧਰ ਉੱਧਰ ਕਿਉਂ ਸੁੱਟੀ ਜਾਂਦਾ ਬਰੰਟੇ?
ਉਸਤਾਦ ਜੀ, ਮੈਨੂੰ ਤਾਂ 3 ਦਿਨ ਹੋ ਗਏ ਆ ਪ੍ਰੈਕਟਿਸ ਕਰਦੇ ਨੂੰ, ਮੈਂ ਤਾਂ ਆਪਣਾ ਟਾਨਾ ਹੀ ਪੱਕਾ ਕਰਨ ਡਿਆ ਵਾਂ।
ਉਹ ਤੂੰਬੀ, ਐਦਾਂ ਨਹੀਂ ਨਿਸ਼ਾਨੇ ਟਾਨੇ ਪੱਕੇ ਹੁੰਦੇ ਕੋਚਾਂ ਤੋਂ ਬਿਨਾਂ। ਖੁੱਤੀ ਪੁੱਟਣੀ ਪੈਂਦੀ ਆ ਤੇ ਖੁੱਤੀ ਪਾਉਣੀ ਪੈਂਦੀ ਆ।
ਉਹ ਖੁੱਤੀ, ਉਹ ਕੀ ਹੁੰਦੀ ਆ?
ਪਹਿਲਾਂ ਏਦਾਂ ਲੋਹੇ ਦੀ ਚੀਜ਼ ਨਾਲ ਛੇਕ ਕਰੀਦਾ ਵਾ ਤੇ ਫੇਰ ਇਹਦੇ 'ਚ ਅੱਡੀ ਘਸਾਈ ਦੀ ਆ। ਆਹ ਬਣ ਗਈ ਆ ਖੁੱਤੀ, ਤੇ ਕਈ ਥਾਈਂ ਇਹਨੂੰ ਪਿੱਲ ਵੀ ਕਹਿੰਦੇ ਆ। ਲਾ ਨਿਸ਼ਾਨਾ। ਓ ਬੱਲੇ ਮੋਦੀ।
ਉਹ ਸਰਪੰਚ ਭੱਜਾ ਆਉਂਦਿਆ ਵਾ। ਉਹ ਸਰਪੰਚ ਸਾਹਿਬ, ਸਰਪੰਚ ਸਾਹਿਬ, ਸਰਪੰਚ ਸਾਹਿਬ, ਰੁਕੋ, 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 ਰੁਕੋ।
ਹਾਂ, ਦੱਸ।
ਲੱਗਦਾ ਸਾਡੀ ਗੱਲ ਮੰਨ ਕੇ ਦੌੜ ਲਾਉਣੀ ਸ਼ੁਰੂ ਕਰਤੀ ਆ।
ਓ ਮੈਂ ਦੁੱਕੀ ਤਿੱਕੀ ਦੀ ਗੱਲ ਨਹੀਂ ਮੰਨਦਾ, ਮੈਂ ਕੰਪੀਟੀਸ਼ਨ ਲੜਨਾ ਵਾ, ਮੈਂ ਸਿੰਗਾਪੁਰ ਜਾਣਾ ਵਾ ਬਰੰਟੇ ਖੇਡਣ।
ਅੱਛਾ।
ਬਰੰਟਿਆਂ ਦਾ ਕਾਹਦਾ ਕੰਪੀਟੀਸ਼ਨ ਹੁੰਦਾ?
ਉਹ ਹੋਊਗਾ ਯਾਰ ਕੋਈ, ਆਪਾਂ ਕੀ ਲੈਣਾ ਦੇਣਾ ਵਾ, ਮਰਨ ਦੇ ਇਹਨੂੰ।
ਤੂੰਬੀ।
ਹਾਂਜੀ ਉਸਤਾਦ ਜੀ।
ਜੇ ਤੂੰ ਕੰਪੀਟੀਸ਼ਨ ਜਿੱਤਣਾ ਵਾ ਨਾ, ਤੇ ਐ ਗੂਠਾ ਥੱਲੇ ਰੱਖ ਕੇ ਐਦਾਂ ਨਿਸ਼ਾਨਾ ਬਣਾਉਣਾ ਜਿੱਦਾਂ ਛੜਾ ਬੰਦਾ ਜਨਾਨੀ ਵੱਲ ਵੇਂਹਦਾ। ਆਹ ਗੋਲੀ ਘਮਾਚੂ, ਆਹ ਗੋਲੀ ਘਮਾਚੂ, ਵੇਖੀਂ ਹੁਣ ਖੜਬਾਨਾ ਖੁੱਲਦਾ।
ਉਸਤਾਦ ਜੀ, ਵੱਜੀ ਤਾਂ ਨਹੀਂ।
ਚੁੱਪ ਕਰ ਓਏ, ਤੂੰ ਉਸਤਾਦਾਂ ਨੂੰ ਸਿਖਾਏਂਗਾ?
ਉਸਤਾਦ ਜੀ, ਮੇਰੇ 100 ਵਿੱਚ ਤਿੰਨ ਤਾਨੇ ਲੱਗੇ ਆ।
ਓ ਜੀ ਓ ਮੋਦੀ, ਮੈਂ ਹੁਣ ਚੱਲਿਆ ਵਾਂ। ਤੇਰੀ 6 ਮਹੀਨਿਆਂ ਦੀ ਪ੍ਰੈਕਟਿਸ ਪੂਰੀ ਹੋ ਗਈ ਆ ਤੇ ਹੁਣ ਏਦਾਂ ਹੀ ਤੂੰ ਗੋਲੀ ਘਮਾਚੂ ਦੀ ਟ੍ਰੇਨਿੰਗ ਕਰਦਾ ਰਹੀਂ।
ਠੀਕ ਹੈ ਉਸਤਾਦ ਜੀ।
ਚੰਗਾ।
ਆਹ ਗੋਲੀ ਝਮਾਕੂ, ਆਹ ਗੋਲੀ ਪਿੱਲਾ, ਆਹ ਗੋਲੀ ਝਮਾਕੂ, ਆਹ ਗੋਲੀ ਪਿੱਲਾ, ਆਹ ਗੋਲੀ ਝਮਾਕੂ, ਆਹ ਗੋਲੀ ਪਿੱਲਾ।